ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨਹਿਰੀ ਪਾਣੀ ਸ਼ਹਿਰ ਵਾਸੀਆਂ ਨੂੰ ਪੀਣ ਲਈ ਦੇਣਾ, ਉਹਦਾ ਉਦਘਾਟਨ ਲਗਭਗ 2 ਕਿਲੋਮੀਟਰ ਲੰਬਾ 10 ਕਰੋੜ ਦੀ ਲਾਗਤ ਨਾਲ ਅੱਜ ਉਦਘਾਟਨ ਕਰਕੇ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਿਆ ਕਿ ਨਹਿਰੀ ਪਾਣੀ ਜਿਹੜਾ ਜ਼ਮੀਨੀ ਪਾਣੀ ਹੈ, ਉਹਦਾ ਸਤਰ ਡੇ ਬਾਈ ਡੇ ਥੱਲੇ ਜਾ ਰਿਹਾ, ਉਹਨੂੰ ਰੋਕਣ ਲਈ ਨਹਿਰੀ ਪਾਣੀ ਲੋਕਾਂ ਨੂੰ ਪੀਣ ਲਈ ਦੇਣਾ। ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਐਡਾ ਵੱਡਾ ਜਿਹੜਾ ਉਪਰਾਲਾ ਪੰਜਾਬ ਵਾਸੀਆਂ ਲਈ ਕਰਿਆ। ਤੇ ਇੱਕ ਗੱਲ ਮੈਂ ਦੱਸਦੇ ਹੋਏ ਖੁਸ਼ੀ ਸਾਂਝੀ ਮਹਿਸੂਸ ਕਰ ਰਿਹਾ ਕਿ ਇਸ ਪਾਣੀ ਦੇ ਨਾਲ, ਕਿਉਂਕਿ ਮਿਨਰਲ ਭਰਪੂਰ ਪਾਣੀ ਹੁੰਦਾ, ਇਹਨੂੰ ਆਪਾਂ ਬਿਨਾਂ ਫਿਲਟਰ ਕਰੇ ਵੀ ਪੀ ਲਈਏ ਤਾਂ ਵੀ ਇਹ ਸਾਡੇ ਸਰੀਰ ਦਾ ਫਾਇਦਾ ਕਰੂਗਾ। ਜਿਹੜੀ ਕੈਂਸਰ ਰੂਪੀ ਬਿਮਾਰੀ ਹਰ ਘਰ ਦੇ ਵਿੱਚ ਐਂਟਰ ਕਰ ਚੁੱਕੀ ਹੈ, ਉਹਦੀ ਰੋਕਥਾਮ ਲਈ ਵੀ ਇਹ ਪਾਣੀ ਜਿਹੜਾ ਮੈਂ ਕੰਮ ਕਰੂਗਾ। ਮੈਂ ਧੰਨਵਾਦ ਕਰਦਾ ਇਲਾਕਾ ਨਿਵਾਸੀਆਂ ਦਾ, ਕੌਂਸਲਰ ਸਾਹਿਬਾਨਾਂ ਦਾ, ਸਾਰੇ ਆਏ ਹੋਏ ਪਤਵੰਤਿਆਂ ਦਾ, ਅਫਸਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਇਹਦੇ ਵਿੱਚ ਕੰਮ ਕਰਨਾ, ਤੇ ਬਾਬਾ ਦੀਪ ਸਿੰਘ ਦੇ ਚਰਨਾਂ ਅਰਦਾਸ ਕਰਦਾ ਕਿ ਇਹਨਾਂ ਦਾ ਕੰਮ ਬਿਲਕੁਲ ਸੁਚੱਜੇ ਢੰਗ ਨਾਲ ਨੇਪਰੇ ਚੜ੍ਹੇ, ਜਿੰਨੇ ਕਾਮੇ ਕੰਮ ਕਰਨ ਉਹਨਾਂ ਨੂੰ ਸੱਟ ਫੇਟ ਤੋਂ ਵੀ ਬਚਾਵੇ ਪਰਮਾਤਮਾ, ਸਾਰੇ ਖੁਸ਼ੀਆਂ ਨਾਲ ਕਰੇ ਜਾਣ।
ਐਮਐਲਏ ਸਾਹਿਬ, ਲਾਅ ਐਂਡ ਆਰਡਰ ਦੀ ਸਥਿਤੀ ਦਿਨ ਪਰ ਦਿਨ ਖਰਾਬ ਹੁੰਦੀ ਜਾ ਰਹੀ। ਬੀਤੇ ਦਿਨੀ ਜਿਹੜਾ ਵਿਆਹ ਸਮਾਗਮ ਦੌਰਾਨ ਜਿਹੜੇ ਦੋ ਡੈਥ ਹੋਈਆਂ ਤੇ ਵੀਆਈਪੀ ਵੀ ਸਾਰੇ ਉੱਥੇ ਸੀ, ਕੀ ਕਹਿਣਾ ਚਾਹੋਗੇ?
ਲੜਾਈਆਂ ਪੜਾਈਆਂ ਜਿਹੜੀਆਂ ਸਮੇਂ ਦੇ ਹਰ ਸਮੇਂ ਹੁੰਦੀਆਂ ਰਹਿੰਦੀਆਂ, ਉਸ ਤੋਂ ਬਾਅਦ ਜਿਹੜਾ ਐਕਸ਼ਨ ਹੁੰਦਾ ਉਹਦੀ ਗੱਲ ਹੁੰਦੀ ਹੈ। ਉਸ ਲਾੜੇ ਤੇ ਵੀ ਪਰਚਾ ਦਿੱਤਾ ਜਿਹਨੇ ਗੈਂਗਸਟਰ ਨੂੰ ਬੁਲਾਇਆ ਸੀ, ਤੇ ਜਿਹੜੇ ਮੈਰਿਜ ਪੈਲਸ ਦੇ ਮਾਲਕ ਨੇ ਜਿਨ੍ਹਾਂ ਨੇ ਉਲੰਘਣਾ ਕਰੀ ਸੀ ਵੀ ਹਰੇਕ ਪੈਲਸ ਦੇ ਬਾਹਰ ਤੁਸੀਂ ਦੇਖੋਗੇ ਲਿਖ ਕੇ ਲਾਇਆ ਹੁੰਦਾ ਵੀ ਹਥਿਆਰ ਲੈ ਕੇ ਜਾਣਾ ਮਨ੍ਹਾ ਹੈ। ਅਗਰ ਹਥਿਆਰ ਗਿਆ ਤਾਂ ਪੈਲਸ ਦੀ ਮੈਨੇਜਮੈਂਟ ਤੇ ਵੀ ਪਰਚਾ ਹੋ ਗਿਆ, ਗੈਂਗਸਟਰਾਂ ਤੇ ਵੀ ਪਰਚਾ ਹੋ ਗਿਆ। ਇਹ ਮਾਨ ਸਾਹਿਬ ਦੀ ਜਿਹੜੀ ਟੀਮ ਹੈ ਉਹਦਾ ਕੰਮ ਹੈ, ਨਹੀਂ ਤਾਂ ਪਹਿਲੇ ਤਾਂ ਸਿਫਾਰਸ਼ਾਂ ਲੈ ਕੇ ਛੱਡ ਛੁੱਟ ਦਿੰਦੇ ਸੀ, ਪਰ ਇਹਦੇ ਵਿੱਚ ਕੋਈ ਬੰਦਾ ਬਖਸ਼ਿਆ ਨਹੀਂ ਜਾਂਦਾ।
ਸੀਪੀ ਸਾਹਿਬ, ਸਰ ਇੱਕ ਗੱਲ ਹੈ, ਜਿਹੜਾ ਤੁਸੀਂ ਗੈਂਗਸਟਰ ਦੱਸਦੇ ਹੋ ਕਿ ਜਿਹੜੇ ਗੈਂਗਸਟਰ ਸੀਗੇ, ਤੁਸੀਂ ਵੀ ਉਸ ਵਿਆਹ ਦੇ ਵਿੱਚ ਗਏ ਸੀਗੇ?
ਮੈਂ ਨਹੀਂ, ਲਗਭਗ ਸਾਰਾ ਸ਼ਹਿਰ ਪਹੁੰਚਿਆ ਸੀ। ਅਸੀਂ ਲਗਭਗ ਕੋਈ ਘੰਟਾ ਡੇਢ ਪਹਿਲਾਂ ਉੱਥੋਂ ਚਲੇ ਗਏ ਸੀ। ਉਸ ਤੋਂ ਬਾਅਦ ਇਹ ਜਿਹੜਾ ਦੁਖਾਂਤ ਹੋਇਆ, ਜਿਹੜੇ ਇੱਕ ਬੀਬੀ ਭੈਣ, ਇੱਕ ਬੰਦਾ ਮਰ ਗਿਆ ਵਿਚਾਰਾ, ਜਿਨ੍ਹਾਂ ਦਾ ਕੋਈ ਉਹਨਾਂ ਜਿਹੜੇ ਬਦਮਾਸ਼ ਮੁੰਡੇ ਸੀ ਉਹਨਾਂ ਨਾਲ ਨੇੜੇ ਦਾ ਵੀ ਕੋਈ ਵਾਸਤਾ ਨਹੀਂ ਸੀ। ਉਹਦੀ ਦੇਖੋ, ਉਹਦੀ ਹੋਣੀ ਉਹਨੂੰ ਉੱਥੇ ਲੈ ਗਏ।
ਇੱਕ ਪਾਸੇ ਸੀਪੀ ਸਾਹਿਬ ਕਹਿ ਰਹੇ ਸੀਗੇ ਕਿ ਉਹਨਾਂ ਨੂੰ ਬਦਮਾਸ਼ ਦੱਸਦੇ, ਤੁਸੀਂ ਦੂਜੇ ਪਾਸੇ ਦੱਸ ਰਹੇ ਹੋ ਗੈਂਗਸਟਰ ਹੈ। ਉਹ ਗੈਂਗਸਟਰ ਹੈ ਕਿ ਉਹ
ਪਹਿਲਾਂ ਵੀ ਕਈ ਮੁਕੱਦਮੇ ਦਰਜ ਹੈ ਜੀ
ਦੇਖੋ, ਬਦਮਾਸ਼ ਤੇ ਗੈਂਗਸਟਰ ਮੈਂ ਸਮਝਦਾ ਵੀ ਕਿੱਡਾ ਕੁ ਫਰਕ ਹੁੰਦਾ, ਕੋਈ ਲੰਬਾ ਚੌੜਾ ਫਰਕ ਨਹੀਂ।
ਬਦਮਾਸ਼ ਹੈ ਗਲੀ ਦੇ?
ਜੇ ਸੀਪੀ ਸਾਹਿਬ ਨੇ ਕਹੇ ਗੈਂਗਸਟਰ ਨਹੀਂ ਤਾਂ ਬਦਮਾਸ਼ ਲਾ ਲਓ, ਪਰ ਕੰਮ ਤਾਂ ਮਾੜਾ ਹੀ ਹੈ ਨਾ। ਚਾਹੇ ਗੈਂਗਸਟਰ ਨੇ ਕਰਿਆ, ਚਾਹੇ ਬਦਮਾਸ਼ ਨੇ ਕਰਿਆ, ਕੰਮ ਮਾੜਾ ਹੈ।
ਆਮ ਜਨਤਾ ਉੱਥੇ ਜਿਹੜੀ ਹੈਗੀ ਹੈ।
ਤੇ ਸੈਂਕੜੇ ਸੈਂਕੜੇ ਮੁਕੱਦਮਾ ਦਰਜ ਹੈ ਜੀ ਉਹਨਾਂ ਤੇ।
ਆਮ ਜਨਤਾ ਦੇਖੋ, ਉਹ ਭੈਣ ਦਾ ਕੀ ਕਸੂਰ ਸੀ ਵਿਚਾਰੀ, ਉਹਦੀ ਕੋਈ ਦੁਸ਼ਮਣੀ ਨਹੀਂ, ਕੋਈ ਉਹਦਾ ਵੈਰ ਵਿਰੋਧ ਨਹੀਂ, ਉਹਦੀ ਮੌਤ ਹੋ ਗਈ ਵਿਚਾਰੀ ਦੀ। ਉਹ ਨੌਜਵਾਨ ਵਿਚਾਰਾ ਅਜੇ ਮਾਂ ਬਾਪ ਨੇ ਸੱਧਰਾਂ ਦੇਖਣੇ ਸੀ, ਉਹ ਪੂਰਾ ਹੋ ਗਿਆ। ਇਸ ਲਈ ਮੈਂ ਸਮਝਦਾ ਵੀ ਜਿੰਨੀ ਨਿੰਦਿਆ ਹੋ ਸਕੇ ਥੋੜ੍ਹੀ ਹੈ। ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਕੋਈ ਦਾਗੀ ਕਿਰਦਾਰ ਵਾਲੇ ਬੰਦੇ ਨੇ, ਇਹਨਾਂ ਨੂੰ ਵਿਆਹ ਸ਼ਾਦੀ ਨਾ ਬੁਲਾਇਆ ਕਰੋ ਤਾਂ ਕਿ ਅਜਿਹੇ ਹਾਦਸੇ ਦੁਬਾਰੇ ਨਾ ਹੋਣ।
ਅੱਛਾ ਐਮਐਲਏ ਸਾਹਿਬ, ਗੱਲ ਕਰੀਏ ਦਰਜਨਾਂ ਦੇ ਹਿਸਾਬ ਨਾਲ ਮੁਕੱਦਮੇ ਦਰਜ ਨੇ, ਜ਼ਮਾਨਤਾਂ ਤੇ ਆਉਂਦੇ ਫਿਰ ਉਹੀ ਕੰਮ ਸ਼ੁਰੂ ਕਰ ਦਿੰਦੇ ਜੀ, ਲੱਗਦਾ ਨਹੀਂ ਕੜੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਜ਼ਮਾਨਤ ਦੇਣੀ ਕਾਨੂੰਨ ਦਾ ਕੰਮ ਹੁੰਦਾ।
ਹੂੰ।
ਕਾਨੂੰਨ ਦੇ ਦਾਇਰੇ 'ਚ ਕੋਈ ਵੀ ਦੋਸ਼ੀ ਹੈ, ਕੋਈ ਨਹੀਂ ਦੋਸ਼ੀ, ਇਹ ਕੰਮ ਅਦਾਲਤ ਦਾ ਹੁੰਦਾ। ਤੇ ਮੈਂ ਖੁਦ ਇੱਕ ਐਡਵੋਕੇਟ ਹਾਂ, ਮੈਂ ਨਿਆਂ ਪ੍ਰਣਾਲੀ ਦਾ ਸਤਿਕਾਰ ਕਰਦਾ, ਉਹਨਾਂ ਦੇ ਹਰ ਹੁਕਮ ਦੀ ਜਿਹੜੀ ਹੈ ਉਹਦੇ ਮੂਹਰੇ ਸਿਰ ਝੁਕਾਉਂਦਾ।
ਸਰ, ਜਦੋਂ ਇਹ ਸਮਾਗਮ ਪੂਰਾ ਜਦੋਂ ਇਹ ਚੱਲ ਰਿਹਾ ਸੀਗਾ, ਉਸ ਟਾਈਮ ਉਹਨਾਂ ਦੀ ਬੱਗਾ ਸਾਹਿਬ ਵੀ ਉੱਥੇ ਪਹੁੰਚੇ ਸੀ, ਉਹ ਮਿਲਣੀ ਕਰ ਰਹੇ ਸੀਗੇ ਤੇ ਨਾਲ ਹੀ ਉਸ ਤੋਂ ਬਾਅਦ ਇਹ ਗੋਲੀਬਾਰੀ ਚੱਲ ਪਈ ਤੇ ਲੱਗ ਰਿਹਾ ਕਿ ਕੋਈ ਘਟਨਾ ਵੱਡੀ ਵੀ ਹੋ ਸਕਦੀ ਸੀ।
ਦੇਖੋ, ਚੁਣੇ ਹੋਏ ਨੁਮਾਇੰਦਿਆਂ ਦੀ ਹਾਜ਼ਰੀ ਵਿੱਚ ਇਹ ਕੰਮ ਹੋ ਜਾਣਾ ਮੈਂ ਸਮਝਦਾ ਵੀ ਬਹੁਤ ਹੀ ਮਾੜੀ ਗੱਲ ਆ। ਉਹਨਾਂ ਨੇ ਬੱਗਾ ਜੀ ਦੀ ਵੀ ਸ਼ਰਮ ਨਹੀਂ ਮੰਨੀ, ਚਾਹੇ ਹੋਰ ਵੀ ਜਿਹੜੇ ਐਮਐਲਏ ਸਾਹਿਬਾਨ ਸੀ ਉਹਨਾਂ ਦੀ ਵੀ ਸ਼ਰਮ ਨਹੀਂ ਮੰਨੀ। ਇਹ ਜਿੰਨੀ ਨਿੰਦਿਆ ਹੋ ਸਕੇ ਥੋੜ੍ਹੀ ਹੈ।
ਸਰ, ਇਹਨਾਂ ਲੋਕਾਂ ਤੇ ਕਿੱਦਾਂ ਕਾਬੂ ਪਾਇਆ ਜਾਏਗਾ, ਕਿਉਂਕਿ ਇਹ ਲੋਕ
ਕਾਬੂ ਤਾਂ ਹੁਣ ਜਦੋਂ ਇੰਨੇ ਸਖਤ ਮੁਕੱਦਮੇ ਦਰਜ ਹੋਏ ਨੇ, ਕਾਬੂ ਤਾਂ ਆਪੇ ਹੀ ਪੈ ਜਾਣੇ ਨੇ। ਜਦੋਂ ਲੰਬਾ ਸਮਾਂ ਜੇਲ੍ਹ 'ਚ ਜਾਣਗੇ, ਆਪੇ ਅਕਲ ਆ ਜਾਊ।
ਇਹ ਹਥਿਆਰ ਕਿੱਥੋਂ ਆਉਂਦੇ ਇਹਨਾਂ ਕੋਲ ਸਰ? ਜਿਹੜੇ ਇਹ ਲਾਇਸੈਂਸੀ ਸੀਗੇ, ਦੂਜੇ ਸੀਗੇ?
ਇਹ ਤਾਂ ਹੁਣ ਅਜੇ ਜਾਂਚ ਪੜਤਾਲ ਤੋਂ ਬਾਅਦ ਜਦੋਂ ਫੜੇ ਜਾਣਗੇ ਬਦਮਾਸ਼, ਪਤਾ ਲੱਗੂਗਾ ਵੀ।
ਸਿੱਧੂ ਸਾਹਿਬ, ਜਿੱਦਾਂ ਦੇਖਿਆ।
ਹਲਕਾ ਆਤਮਨਗਰ ਦੀ ਆਨ ਤੇ ਸ਼ਾਨ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਐਮਐਲਏ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਹਰਮਨ ਪਿਆਰੇ ਨੇਤਾ ਸੀਐਮ ਸਾਹਿਬ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਨਹਿਰੀ ਪਾਣੀ ਨੂੰ ਲੈ ਕੇ ਅੱਜ ਪੰਜਾਬ ਵਿੱਚ ਇੱਕ ਨਹਿਰੀ ਪਾਣੀ ਨੂੰ ਸਪਲਾਈ ਦਿੱਤੀ ਆ। ਅੱਜ ਵਾਰਡ ਨੰਬਰ 47 ਵਿੱਚ ਵਿਸ਼ੇਸ਼ ਤੌਰ ਤੇ ਦੁੱਗਰੀ ਰੋਡ ਤੇ 2 ਕਿਲੋਮੀਟਰ ਵਿੱਚ ਜਿਹੜੀ ਪਾਈਪ ਲਾਈਨ ਵਿਛਾਈ ਜਾ ਰਹੀ ਆ, ਨਹਿਰੀ ਪਾਣੀ ਲੋਕਾਂ ਨੂੰ ਵਿੱਚ ਜਾਣਾ, ਸਾਫ਼ ਸੁਥਰਾ ਪਾਣੀ ਲੋਕਾਂ ਨੂੰ ਮਿਲਣਾ, ਜਿਹੜਾ ਗੰਦਾ ਪਾਣੀ ਪੀ ਰਹੇ ਆ ਉਹ ਤੋਂ ਛੁਟਕਾਰਾ ਮਿਲਣਾ, ਇਹਦੇ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਅਸੀਂ ਐਮਐਲਏ ਸਾਹਿਬ ਦਾ ਕਰਦੇ ਆ, ਸੀਐਮ ਸਾਹਿਬ ਦਾ ਕਰਦੇ ਆ, ਜਿਹਦੇ ਵਿੱਚ ਲੋਕਾਂ ਨੂੰ ਬਹੁਤ ਵੱਡੀ ਸਹੂਲਤਾਂ ਮਿਲਣੀ ਆ। ਇਸ ਪਾਣੀ ਦੇ ਨਾਲ ਨਾਲ ਪਾਣੀ ਦੀ ਜਿਹੜੀ ਵੱਡੀ ਟੈਂਕੀਆਂ ਵੀ ਲੱਗਣ ਜਾ ਰਹੀ ਆ ਹਲਕਾ ਆਤਮਨਗਰ ਵਿੱਚ, ਉਹਦੇ ਲਈ ਵੀ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਆ।
ਤੁਹਾਡੇ ਇਲਾਕੇ 'ਚ ਸ਼ੁਰੂਆਤ ਹੋ ਰਹੀ ਹੈ, ਕੀ ਕਹਿਣਾ?
ਇਹ ਸਭ ਦੇਣ ਐਮਐਲਏ ਸਾਹਿਬ ਦੀ, ਸਾਡੀ ਆਮ ਆਦਮੀ ਪਾਰਟੀ ਦੀ ਆ। ਅੱਜ ਵਾਰਡ ਨੰਬਰ 47 ਸ਼੍ਰੀਮਤੀ ਊਸ਼ਾ ਕਲਿਆਣ ਜੀ ਦੇ ਵਾਰਡ ਤੋਂ ਸ਼ੁਰੂਆਤ ਕੀਤੀ ਜਾ ਰਹੀ ਆ। ਧੰਨਵਾਦ ਕਰਦੇ ਆ ਐਮਐਲਏ ਸਾਹਿਬ ਦਾ ਤੇ ਜਿਹੜੇ ਆਫੀਸਰ ਸਾਹਿਬਾਨ ਆ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
Thank you ਜੀ।